ਅਸਰ ਤੇ ਸੋਚ ਦੇਦੀ ਆ ਆ ਜਿਸਨ ਲੱਟਿਆ ਦੋ ਦ ਵੀ ਸਾਰੀ ਜ਼ਿੰਦਗੀ ਨਹੀਂ ਕਦੀ ਦੇਖਿਆ ਜਿਸਨ ਲੱਟਿਆ ਦੋ ਦ ਸਾਰੀ ਜ਼ਿੰਦਗੀ ਇੱਕ ਇੱਕ ਨਈ ਮੈਸ ਮੈਨੂੰ ਮੈਂ ਵੀ ਆਪਣੀ ਜ਼ਿੰਦਗੀ ਤੋਂ ਬਹੁਤ ਵੱਡਾ ਰਿਸ਼ਤਾ ਗੁਆਇਆ ਮੈਨੂੰ ਯਾਦ ਆ ਇੱਕ ਵਾਰ ਅਸੀਂ ਇਕੱਠੇ ਬੈਠੇ ਸੀ ਮੈਨੂੰ ਕਹਿੰਦੇ ਪੈਸੇ ਹੀ ਗੱਲਾਂ ਕਰਨ ਲੱਗੇ ਮੈਨੂੰ ਕਹਿੰਦੇ ਜਦੋਂ ਆਪਾਂ ਮਰਾਂਗੇ ਨੀਲੂ ਕੀ ਹੋਊਗਾ ਮੇਕੇ ਮੈਨੂੰ ਤਾਂ ਖੂਬ ਸਜਾ ਕੇ ਭੇਜੀਓ ਕਿੰਦੇ ਐਸੇ ਤੂੰ ਮਰੂੰਗਾ ਨਾ ਬੈਸਟ ਆਫ ਜਸਵਿੰਦਰ ਬੱਲਾ ਲਗਾਦੀ ਉਹ ਲੋਕ ਕੀ ਰੋਣਾ ਲੋਕ ਕੀ ਹਾਸੇ ਜਾਣ ਕਿ ਜਸਵਿੰਦਰ ਬੱਲਾ ਆ ਰਿਹਾ ਪਾਣੀ ਜਾਨ ਤੁਸੀਂ ਬੰਸੋਰ ਬੋ ਬੋ ਸਰਵਿੰਦਰ ਦਾ ਜਸਵਿੰਦਰ ਦਾ ਤੇ ਬਾ ਮਕਨ ਬਹੁਤ ਹਸਰਸੀ ਅਕਸਰ ਜਦੋਂ ਵਿਚਕਾਰਿਆਂ ਦੇ ਵਿੱਚ ਇੱਕ ਹਾਸੇ ਮਜ਼ਾਕ ਵਾਲ ਜਿਹੜਾ ਤੁਹਾਡੇ ਉੱਤੇ ਵੀ ਕਈ ਵਾਰ ਉਹ ਹਸ ਮਜ਼ਾਕ ਕਰ ਜਾਂਦੇ ਸੀਗੇ ਉਸ ਨੂੰ ਬਹੁਤ ਸਾਰੇ ਪਸੰਦ ਕੀਤਾ ਜਾਂਦਾ ਸੀਗਾ ਤੇ ਆਖਰੀ ਵਾਰ ਮੁਲਾਕਾਤ ਤੋਂ ਢਿੱਕਾ ਤੋਂ ਕਿਸ ਨੇ ਮੈਂ ਥੋੜੇ ਦਿਨ ਪਹਿਲਾਂ ਸੈਕਰੀਟ ਆਈ ਸੀ ਤਾਂ ਮਿਲ ਕੇ ਗਈ ਸੀ ਤਾਂ ਵੀ ਉਹ ਦੋ ਦੋ ਵੀ ਬਹੁਤ ਖਰਾਬ ਸੀ ਪਰ ਸਭ ਨੂੰ ਭੁੱਲਦੇ ਸੀ ਕਦੀ ਮਿੰਡੂ ਨਹੀਂ ਸੀ ਭੁੱਲਦੇ ਮੇਰੀਆਂ ਛੋਟੀਆਂ-ਛੋਟੀਆਂ ਗੱਲਾਂ ਵੀ ਯਾਦ ਰੱਖ ਲੈਂਦੇ ਪਰ ਮੇਰੇ ਦਿਲ ਨੂੰ ਉਹਦਾ ਹੀ ਲੱਗਿਆ ਸੀ ਕਿ ਬਹੁਤ ਜ਼ਿਆਦਾ ਵੀ ਖੋਏ ਹੋਏ ਆ ਕੱਲ ਬਾਲਾ ਜੀ ਕਹਿ ਰਹੇ ਸੀ ਜੀ ਕਿ ਦੁਬਾਰਾ ਫੇਰ ਗੱਲ ਚੱਲੇਗੀ ਬਿਸ਼ਰਕਾਤੇ ਸੀ ਦੁਬਾਰਾ ਰਿਵਾਈਵ ਕਰੀਏ ਦਰਸ਼ਕਾਂ ਨੇ ਮੰਗੀ ਸੀ ਕਿ ਉਹ ਕਸਕਣੀ ਜੀ ਹੁਣ ਪੂਰੀ ਹੋ ਸਕਦੀ ਹੈ ਕਦੀ ਉਹ ਬਸ ਉਸਕ ਅਸੀਂ ਹੁਣ ਤੱਕ ਨੋ ਸੁਪਨੇ ਨਾਲੇ ਚਲੇ ਗਏ ਅਸੀਂ ਦੋਨੋਂ ਵੀ ਉਸੇ ਸੁਪਨੇ ਨਾਲ ਜਾਵਾਂਗੇ ਉਹਨਾਂ ਦੀ ਪੂਰਨ ਨਹੀਂ ਹੋਣਾ ਉਹਨੂੰ ਹੋ ਨਹੀਂ ਸਕਦਾ ਉਹਨੂੰ ਹੋ ਨਹੀਂ ਸਕਦਾ ਅਸੀਂ ਕਿੰਨੋਂ ਇੱਕ ਉਸੇ ਵੇਦਨ ਦੀਦਾ ਟੁੱਟਾਂਗਾ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਸਾਡਾ ਜਹਾਨ ਖਤਮ ਕਰਕੇ ਚਲੇ ਗਏ ਹੈ ਅਸੀਂ ਜੋ ਗੁਸ਼ ਕਰਦੇ ਸੀ ਅਸੀਂ ਜੋ ਕੁਝ ਸੋਚਦੇ ਸੀ ਅਸੀਂ ਉਹਨਾਂ ਦੇ ਸਿਰ ਤੇ ਸੋਚਦੇ ਸੀ ਸਾਨੂੰ ਲੱਗਦਾ ਸੀ ਉਹ ਹੈ ਤਾਂ ਸਭ ਕੁਝ ਪੋਸੀਬਲ ਹੈ ਉਹ ਸਭ ਕੁਝ ਇੰਪੋਸੀਬਲ ਕਰਕੇ ਚਲੇ ਗਏ ਔਰ ਬਹੁਤ ਚਲ ਚੰਨੀ ਪਾਣੀ ਨਹੀਂ ਰਦਰ ਪਾਣੀ ਨਹੀਂ ਕਿੰਦੇ ਵੀ ਬਹੁਤ ਪੋਜ਼ਿਟਿਵ એનર્ਜੀ ਹੁੰਦੀ ਸੀ ਕਿਸੇ ਵੀ ਸ਼ੂਟ ਵੇਲੇ ਕਿਸੇ ਵੀ ਅਜਿਹੇ ਮੌਕੇ ਕਿਸੇ ਨੂੰ ਛੋਟਾ ਹੋਣ ਜਾਂ ਖੂਸੂਸ ਨਹੀਂ ਹੁੰਦਾ ਜਿਸ ਨਾਲ ਲੱਟੇ ਇਦੋਂ ਤੋਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ ਜਿਸ ਨਾਲ ਲੱਟੇ ਐਸਾ ਤਾਂ ਸਾਰੀ ਜ਼ਿੰਦਗੀ ਇੱਕ ਇੱਕ